ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਗ ਮੱਚ ਰਹੀ ਹੈ, ਸੋਚਦੇ ਹੋਵੋਗੇ ਕਿ ਕੀ ਬਣ ਰਿਹਾ, ਤਾਂ ਚਲੋ ਜੀ ਦੱਸਦੇ ਹਾਂ ਕੀ ਬਣ ਰਿਹਾ। ਸਭ ਤੋਂ ਪਹਿਲਾਂ ਜੀ ਆਪਾਂ ਕੜਾਹੀ ਧਰੀ ਤੇ ਦੇਖੋ ਜੀ, ਪਿਆਜ਼, ਟਮਾਟਰ, ਹਰੀ ਮਿਰਚ, ਲਸਣ, ਮੂੰਗਫਲੀ, ਜੀਰਾ ਤੇ ਜਮੈਣ, ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਨੇ। ਤੇ ਆਪਾਂ ਫਿਰ ਕੀ ਕੀਤਾ ਜੀ, ਕੜਾਹੀ 'ਚ ਥੋੜ੍ਹਾ ਜਿਹਾ ਤੇਲ ਪਾਇਆ ਤੇ ਇਹ ਵਾਲਾ ਸਮਾਨ ਸਾਰਾ ਇੱਕ ਇੱਕ ਕਰਕੇ ਉਹਦੇ ਵਿੱਚ ਪਾਇਆ। ਹਾਂਜੀ, ਦੇਖੋ। ਹਾਂਜੀ, ਦੇਖੋ, ਚੰਗੀ ਤਰ੍ਹਾਂ ਤੜਕੇ ਨੂੰ ਆਪਾਂ ਭੁੰਨਣਾ ਤੇ ਫਾਈਨਲੀ ਇਹਦੇ ਵਿੱਚ ਪਾਇਆ ਜੀ ਆਪਾਂ ਪੋਹਾ, ਜਿਹੜਾ ਕਿ ਆਪਾਂ ਧੋ ਕੇ ਰੱਖਿਆ ਹੋਇਆ ਸੀ। 10 ਕੁ ਮਿੰਟ ਲਈ ਆਪਾਂ ਇਹਨੂੰ ਧੋ ਕੇ ਰੱਖਣਾ ਤੇ ਲਾਸਟ ਦੇ ਵਿੱਚ ਆਪਾਂ ਇਹਦੇ ਵਿੱਚ ਨਮਕ ਅਤੇ ਹਲਦੀ ਐਡ ਕਰਨੀ ਆ ਤੇ ਮਿਰਚ, ਜੋ ਵੀ ਤੋਂ ਮਤਲਬ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ। ਇਸ ਤੋਂ ਬਾਅਦ ਫਿਰ ਆਪਾਂ ਗਏ ਜੀ ਧਨੀਆ ਲੈਣ। ਵੈਸੇ ਬੱਚੇ ਧਨੀਆ ਨਹੀਂ ਪਸੰਦ ਕਰਦੇ, ਪਰ ਸੋਚਿਆ ਕਿ ਚੱਲ ਥੋੜ੍ਹਾ ਜਿਹਾ ਪਾ ਲੈਂਦੇ ਹਾਂ। ਬਹੁਤ ਟਾਈਮ ਬਾਅਦ ਧਨੀਆ ਲੱਭਿਆ, ਥੋੜ੍ਹਾ ਜਿਹਾ, ਬਿਲਕੁਲ ਹੀ ਥੋੜ੍ਹਾ ਜਿਹਾ ਆਪਾਂ ਧਨੀਆ ਲਿਆ। ਫਿਰ ਉਸਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਪੋਹੇ ਦੇ ਵਿੱਚ ਪਾਉਣਾ ਜੀ। ਪੋਹਾ ਬਹੁਤ ਹੈਲਦੀ ਸਨੈਕ ਆ ਜੀ, ਜਿਹੜਾ ਕਿ 5 ਮਿੰਟ ਦੇ ਵਿੱਚ ਰੈਡੀ ਹੋ ਜਾਂਦਾ। ਹੁਣ ਆਪਾਂ ਦੇਖੋ ਜੀ, ਪਲੇਟ ਦੇ ਵਿੱਚ ਪਾ ਲਿਆ ਇਹਨੂੰ। ਇਹਦੇ ਉੱਪਰ ਥੋੜ੍ਹੇ ਜਿਹੇ ਅਨਾਰ ਦੇ ਦਾਣੇ ਟੇਸਟ ਦੇ ਅਕੋਰਡਿੰਗ ਪਾਓ ਤੇ ਖਾਓ ਪਾਪੜ ਨਾਲ, ਬਹੁਤ ਟੇਸਟੀ ਲੱਗਦਾ।